Hello guys, welcome to my vlog. करते हैं गाइस आज का व्लॉग स्टार्ट। आपको चलेंगे जी Gurudwara ਸੀਸਗੰਜ ਸਾਹਿਬ, करेंगे जी दर्शन। तो चलिए जी, बने रहिए वीडियो में, फटाफट से करवाते हैं जी आपको भी दर्शन Gurudwara ਸੀਸਗੰਜ ਸਾਹਿਬ ਜੀ ਕੇ।
Waheguru ji. ਹਮ ਅਵਗੁਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਂ ਭਉ ਕੇਹਾ ਕਾੜਾ ਜੀਉ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਖੰਭ ਵਿਕਾਂਦੜੇ ਜੇ ਲਹਾਂ, ਘਿਨਾ ਸਾਵੀ ਤੋਲ। ਤਨ ਜੜਾਈ ਆਪਣੇ, ਲਹਾਂ ਸੋ ਸੱਜਣ ਟੋਲ। ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਮੋਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਕਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨਾ ਜਾਣੈ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨਾ ਜਾਣੈ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਨ, ਸੁਰਪਤ ਨਰਪਤ ਨਹੀਂ ਗੁਣ ਜਨ। ਚਾਰ ਵੇਦ ਅਰ ਸਿਮਰਤ ਪੁਰਨ, ਕਮਲਾ ਪਤ ਕਵਲਾ ਨਹੀਂ ਜਨ। ਕਹੈ ਕਬੀਰ ਸੋ ਭਰਮ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਕਹੈ ਕਬੀਰ ਸੋ ਭਰਮ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਰਸਨਾ ਤੋਂ ਉਚਾਰਨ ਹੋਇਆ। ਧਨਾਸਰੀ ਰਾਗ ਅੰਦਰ ਪਾਵਨ ਅੰਗ 691 ਤੇ 92 ਤੇ ਸੁਭਾਇਮਾਨ ਹੈ।
ਭਗਤ ਸਾਹਿਬਾਨ ਕਹਿੰਦੇ ਨੇ, ਕਹਿੰਦੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਮਨੁੱਖ ਪੂਜਦਾ ਉਹ ਦੇਵੀ ਦੇਵਤੇ ਤੇ ਉਹਨਾਂ ਦੇ ਪੁੱਤਰ। ਸਨਕ ਤੇ ਸਨੰਦ ਇਹ ਬ੍ਰਹਮਾ ਜੀ ਦੇ ਪੁੱਤਰਾਂ ਦਾ ਨਾਂ ਹੈ ਚਾਰ ਵਿੱਚੋਂ। ਮਹੇਸ਼ ਭਾਵ ਸ਼ਿਵ ਜੀ ਵਰਗੇ ਹੋਰ ਅਨੇਕਾਂ ਦੇਵੀ ਦੇਵਤੇ। ਸ਼ੇਖ ਨਾਗ ਜਿਹਦੇ ਹਜ਼ਾਰਾਂ ਫਨ ਮੰਨੇ ਗਏ ਨੇ ਤੇ ਹਰ ਇੱਕ ਫਨ ਤੋਂ ਰੱਬ ਦਾ ਇੱਕ ਨਵਾਂ ਨਾਮ ਲੈਂਦਾ ਏ। ਕਹਿੰਦੇ ਦਾਤਾ ਜੀ, ਇਹ ਸਾਰੇ ਵੀ ਤੇਰੋ ਮਰਮ ਨਾ ਜਾਣਾ, ਤੇਰਾ ਭੇਦ ਨਹੀਂ ਜਾਣ ਸਕੇ। ਜਦੋਂ ਇਹ ਦੇਵੀ ਤੇ ਦੇਵਤੇ ਤੇ ਉਹਨਾਂ ਦੇ ਪੁੱਤਰ ਰੱਬ ਦਾ ਭੇਦ ਨਹੀਂ ਪਾ ਸਕੇ ਤੇ ਮਨੁੱਖ ਦੀ ਕੀ ਪਾਇਆ ਹੈ ਕਿ ਮਨੁੱਖ ਰੱਬ ਦਾ ਭੇਦ ਪਾ ਲਏ। ਅੱਜ ਸਾਇੰਸ ਲੱਗੀ ਤਾਂ ਹੋਈ ਹੈ ਰੱਬ ਦਾ ਭੇਦ ਪਾਉਣ ਨੂੰ, ਪਰ ਸਤਿਗੁਰ ਕਹਿੰਦੇ ਭੇਦ ਪਾਇਆ ਨਹੀਂ ਜਾ ਸਕਦਾ। ਹਾਂ, ਰੱਬ ਵਿੱਚ ਸਮਾਇਆ ਜ਼ਰੂਰ ਜਾ ਸਕਦਾ ਹੈ। ਇਸ ਕਰਕੇ ਅੰਤ ਪਾਉਣ ਦੀ ਜਗ੍ਹਾ ਉਸ ਵਿੱਚ ਸਮਾਉਣ ਦਾ ਯਤਨ ਕਰੀਏ ਤੇ ਜਿਹੜਾ ਸਮਾ ਜਾਏਗਾ ਉਹ ਉਸ ਵਰਗਾ ਬਣ ਜਾਏਗਾ। ਤਾਂ ਹੀ ਸਤਿਗੁਰ ਕਹਿੰਦੇ ਜਿਨ੍ਹਾਂ ਹਰ ਜਪਿਆ ਸੇ ਹਰ ਹੋਏ, ਉਹ ਉਸ ਵਰਗੇ ਬਣ ਸਕਦੇ ਆ, ਫਿਰ ਕੋਈ ਫਰਕ ਨਹੀਂ ਰਹਿੰਦਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਫਰਕ ਤੇ ਮਿਟ ਸਕਦਾ ਹੈ ਰੱਬ ਵਿੱਚ ਤੇ ਮਨੁੱਖ ਵਿੱਚ ਉਸ ਦਾ ਸਿਮਰਨ ਕਰਕੇ। ਪਰ ਕੋਈ ਕਹੇ ਮੈਂ ਰੱਬ ਦਾ ਅੰਤ ਪਾਉਣ ਚੱਲਿਆ ਤੇ ਅੰਤ ਪਾ ਕੇ ਮੁੜਾਂਗਾ, ਸਤਿਗੁਰ ਕਹਿੰਦੇ ਇਹ ਹੋ ਨਹੀਂ ਸਕਦਾ। ਜਿਹੜੇ ਅੰਤ ਪਾਉਣ ਗਏ ਜਾਂ ਤਾਂ ਭਟਕ ਗਏ ਜਾਂ ਉਸ ਵਿੱਚ ਸਮਾ ਗਏ, ਪਰ ਕੋਈ ਆ ਕੇ ਇਹ ਨਹੀਂ ਦੱਸ ਸਕਿਆ ਵੀ ਰੱਬ ਕਿੰਨਾ ਕੁ ਵੱਡਾ ਹੈ। ਇੱਕੋ ਗੱਲ ਆਖ ਦਿੱਤੀ ਫਿਰ ਕਿ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ, ਇਹ ਕੋਈ ਨਹੀਂ ਬਿਆਨ ਕਰ ਸਕਿਆ। ਸਤਿਗੁਰ ਮਿਹਰ ਕਰਨ, ਅਸਾਂ ਵੀ ਉਸ ਮਾਲਕ ਦੀ ਇਬਾਦਤ ਕਰਕੇ ਉਸ ਵਿੱਚ ਸਮਾਈਏ ਤੇ ਆਪਣੇ ਜੀਵਨ ਨੂੰ ਸਵਾਰੀਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵੇ ਗਾਵੇ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ। ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਵਨ ਚਰਨਾਂ ਨੂੰ ਪਾਵੇ।
ਸਤਨਾਮ ਸ੍ਰੀ Waheguru ji. ਗਉੜੀ ਸੁਖਮਨੀ ਮਹਿਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ।